ਜਿੰਨਾ ਤਜਰਬਾ ਬਿਲਕੁਲ ਲੇਟੈਸਟ ਤਰੀਕਿਆਂ ਨਾਲ ਇਲੈਕਸ਼ਨ ਲੜਨ ਦਾ ਆਪਣੇ ਕੋਲੇ ਹੈ, ਉਹ ਕਿਸੇ ਪਾਰਟੀ ਕੋਲੇ ਹੋਰ ਹੈ ਨਹੀਂ। ਕਿਉਂਕਿ ਆਪਾਂ 14 ਲੜੀ, ਆਪਾਂ 15 ਦਿੱਲੀ ਲੜੀ, ਆਪਾਂ 17 ਪੰਜਾਬ ਲੜਿਆ, ਵਿਰੋਧੀ ਪਾਰਟੀ 'ਚ ਆਏ, ਆਪਾਂ 19 ਲੋਕ ਸਭਾ ਲੜੀ, ਆਪਾਂ 20 ਦਿੱਲੀ ਲੜੀ, ਆਪਾਂ 22 ਲੋਕ ਸਭਾ ਲੜੀ, ਆਪਾਂ ਉਦੋਂ ਪਹਿਲਾਂ ਇੱਕ ਜਿਮਨੀ ਚੋਣ ਜਲੰਧਰ ਦੀ ਲੜੀ ਤੇ ਅੱਜ ਇੱਕ ਹੋਰ ਜਿਮਨੀ ਚੋਣ ਲੜ ਰਹੇ ਹਾਂ। ਤੇ ਆਪਣੇ ਕੋਲੇ ਜਿਹੜੇ ਤਰੀਕੇ ਨੇ, ਵਿਰੋਧੀ ਪਾਰਟੀਆਂ ਉਹਨਾਂ ਦੇ ਆਪਣੇ ਮਗਰ ਮਗਰ ਹੁੰਦੀਆਂ ਨੇ ਵੀ ਐਂ ਕਰਦੇ ਨੇ, ਐਂ ਆਪਾਂ ਵੀ ਕਰਕੇ ਦੇਖੀਏ, ਇਹ ਐਂ ਕਰਦੇ ਨੇ, ਐਂ। ਆਮ ਆਦਮੀ ਪਾਰਟੀ ਵਾਲਿਆਂ ਨੇ ਇਹ ਕਿਹਾ ਸੀ, ਅਰਵਿੰਦ ਕੇਜਰੀਵਾਲ ਸਾਹਿਬ ਨੇ ਵੀ ਇਹੀ ਗੱਲ ਕਹੀ ਸੀ ਜਿਸ ਵੇਲੇ ਉਹਨਾਂ ਨੇ ਪਾਰਟੀ ਬਣਾਈ ਸੀ ਕਿ ਅਸੀਂ ਰਾਜਨੀਤੀ ਕਰਨ ਨਹੀਂ, ਰਾਜਨੀਤੀ ਸਿਖਾਉਣ ਆਏ ਆ ਇਹਨਾਂ ਨੂੰ ਕਿ ਇਹ ਰਾਜਨੀਤੀ ਹੋ ਸਕਦੀ ਹੈ, ਤੇ ਅੱਜ ਆਪਾਂ ਨੂੰ ਫੋਲੋ ਕਰਦੇ ਆ।